ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਸਵਾਗਤ ਤੁਹਾਡਾ ਮੇਰੇ YouTube channel Guru Kirpa Boutique and Vlogs ਵਿੱਚ। ਅੱਜ ਦੀ ਵੀਡੀਓ ਵਿੱਚ ਪਾਰਟੀ ਵੇਅਰ ਸੂਟ ਲੈ ਕੇ ਆਏ ਹਾਂ। ਬਹੁਤ ਹੀ ਘੱਟ ਰੇਂਜ ਦੇ ਸੂਟ ਹੈ ਜੀ ਤੇ ਪ੍ਰਾਈਸ ਵੀ ਨਾਰਮਲ ਹੈ ਤੇ ਕਲਰ ਚੁਆਇਸ ਵੀ ਬਹੁਤ ਸੋਹਣੇ ਹੈ। ਠੀਕ ਹੈ ਜੀ, ਜਿਵੇਂ ਹੁਣ ਫੰਕਸ਼ਨ ਆ ਰਹੇ ਆ, ਉਹਦੇ ਲਈ ਸਪੈਸ਼ਲ ਸੂਟ ਲੈ ਕੇ ਆਏ ਆ, ਦਿਖਾਉਂਦੇ ਨੇ ਤੁਹਾਨੂੰ। ਜਿਵੇਂ ਦੇਖੋ, ਸਟੱਫ ਸ਼ਿਮਰ ਰਹੇਗਾ ਜੀ, ਸੈਲਫ ਦੇ ਵਿੱਚ ਹੈ ਜੀ, ਡੋਟਸ ਦੇ ਵਿੱਚ ਹੈ ਜੀ। ਇਹਦਾ ਪ੍ਰਿੰਟ ਪਲੇਨ ਨਹੀਂ ਜੀ ਹੈ ਤੇ ਘੇਰੇ ਤੇ ਬਹੁਤ ਸੋਹਣਾ ਵਰਕ ਹੈ ਜੀ, ਗੋਲਡਨ ਦੇ ਵਿੱਚ ਵਰਕ। ਇਦਾਂ ਲਾਈਨਿੰਗ ਦੇ ਵਿੱਚ ਵਰਕ ਆਏਗਾ ਜੀ ਉੱਪਰੋਂ ਤੇ ਘੇਰੇ ਦੀ ਡਿਜ਼ਾਈਨਿੰਗ ਵੀ ਬਹੁਤ ਵਧੀਆ। ਇੱਧਰ ਬਾਜੂ ਦੀ ਡਿਜ਼ਾਈਨਿੰਗ ਆ ਗਈ ਜੀ, ਇਹ ਬਾਜੂ ਦੀ ਡਿਜ਼ਾਈਨਿੰਗ ਆਏਗੀ ਜੀ। 3800 ਪ੍ਰਾਈਸ ਹੈ ਜੀ। ਇਹਦੇ ਬੈਕ ਤੇ ਵੀ ਵਰਕ ਹੈ ਜੀ, ਇਦਾਂ ਬੈਕ ਤੇ ਵੀ ਵਰਕ ਆਏਗਾ ਜੀ। ਪਲੇਨ ਬਾਟਮ ਰਹੇਗੀ ਜੀ ਇਹਦੇ ਨਾਲ ਕਰੇਪ ਦੇ ਵਿੱਚ ਤੇ ਦੁਪੱਟਾ ਬਹੁਤ ਹੀ ਵਧੀਆ ਗ੍ਰੇਸਫੁਲ ਦੁਪੱਟਾ ਹੈ ਜੀ। ਫੋਰ ਸਾਈਡ ਵਰਕ, ਲਾਈਨਿੰਗ ਦੇ ਵਿੱਚ, ਸੈਂਟਰ ਦੇ ਵਿੱਚ ਡਿਜ਼ਾਈਨ। ਇਦਾਂ ਫੋਰ ਸਾਈਡ ਬੇਲ ਬਣੀ ਹੋਈ ਹੈ ਜੀ। ਪੂਰੇ ਦੁਪੱਟੇ ਦੇ ਵਿੱਚ ਲਾਈਨਿੰਗ ਰਹੇਗੀ। ਖੁੱਲਾ ਡੁੱਲਾ ਦੁਪੱਟਾ ਹੈ ਜੀ 2.5 ਮੀਟਰ ਦਾ। ਕਲਰ ਵੀ ਬਹੁਤ ਪਿਆਰਾ ਹੈ ਜੀ, ਰਸਟ ਕਲਰ ਹੈ ਜੀ। ਫੁੱਲ ਹੈਵੀ ਦੁਪੱਟਾ ਤੇ ਪੂਰਾ ਸੂਟ ਵਰਕ ਕੀਤਾ ਹੋਇਆ, ਟੋਟਲੀ ਹੈਂਡ ਵਰਕ ਸੂਟ ਹੈ ਤੇ ਪ੍ਰਾਈਸ ਬਿਲਕੁਲ ਨਾਰਮਲ ਹੈ ਜੀ, 3800 ਪ੍ਰਾਈਸ ਰਹੇਗਾ ਜੀ ਇਹਦਾ। ਹਾਂਜੀ, ਮਹਿੰਦੀ green colour, totally hand work suit ਹੈ। ਕੰਟਰਾਸਟ ਦੇ ਵਿੱਚ ਇਹਦਾ ਵਰਕ ਕੀਤਾ ਹੋਇਆ, ਪੂਰੇ ਫਰੰਟ ਤੇ ਵਰਕ ਹੈ ਜੀ। ਠੀਕ ਹੈ ਜੀ, ਤੇ ਨੀਚੇ ਪੈਚ ਵਰਕ ਕੀਤਾ ਹੋਇਆ ਜੀ। ਪ੍ਰਾਈਸ 2900 ਰਹੇਗਾ ਜੀ। ਇਧਰ ਬਾਜੂ ਦੀ ਡਿਜ਼ਾਈਨਿੰਗ ਆ ਗਈ ਜੀ। ਪਲੇਨ ਬਾਟਮ ਰਹੇਗੀ ਜੀ ਇਹਦੇ ਨਾਲ ਕਰੇਪ ਦੇ ਵਿੱਚ ਤੇ ਔਰਗੈਂਜ਼ਾ ਦੁਪੱਟਾ, ਫੋਰ ਸਾਈਡ ਵਰਕ ਕੀਤਾ ਹੋਇਆ ਜੀ ਦੁਪੱਟੇ ਤੇ। ਇਦਾਂ ਕਾਰਨਰ ਤੇ ਫਲਾਵਰ ਆਏਗਾ ਜੀ, ਇਦਾਂ ਫੋਰ ਸਾਈਡ ਬੇਲ ਆਏਗੀ ਜੀ ਦੁਪੱਟੇ ਤੇ, ਤੇ ਸੈਂਟਰ ਦੇ ਵਿੱਚ ਵੀ ਫਲਾਵਰ ਆਣਗੇ ਜੀ।
ਯੈਲੋ ਕਲਰ, ਸਟਫ ਔਰਗੈਂਜ਼ਾ ਰਹੇਗਾ, ਟੋਟਲੀ ਹੈਂਡ ਵਰਕ ਸੂਟ ਹੈ ਜੀ। ਇਹ ਵੀ ਫਰੰਟ ਫੁੱਲ ਹੈਵੀ ਵਰਕ ਕੀਤਾ ਹੋਇਆ ਜੀ, ਫੰਕਸ਼ਨ ਲਈ ਬਹੁਤ ਸੋਹਣਾ। ਤੇ ਯੈਲੋ ਕਲਰ ਤਾਂ ਵੈਸੇ ਵੀ ਬਹੁਤ ਖਿੜਦਾ ਜੀ ਇਹ। ਦੇਖੋ ਘੇਰੇ ਦੀ ਡਿਜ਼ਾਈਨਿੰਗ ਬਹੁਤ ਹੀ ਵਧੀਆ ਤੇ ਵਰਕ ਦੀ ਕੋਈ ਵੀ ਸ਼ਿਕਾਇਤ ਨਹੀਂ ਜੀ, ਬਹੁਤ ਹੀ ਫਿਨਿਸ਼ਿੰਗ ਦੇ ਵਿੱਚ ਵਰਕ। ਪ੍ਰਾਈਸ 2900 ਰਹੇਗਾ ਜੀ। ਇੱਧਰ ਇਹ ਬਾਜੂ ਦੀ ਡਿਜ਼ਾਈਨਿੰਗ ਆ ਗਈ ਜੀ, ਸਟਫ ਔਰਗੈਂਜ਼ਾ ਤੇ ਬਾਟਮ ਦਾ ਸਟਫ ਕਰੇਪ ਦੇ ਵਿੱਚ ਰਹੇਗਾ ਜੀ ਪਲੇਨ, ਤੇ ਦੁਪੱਟਾ ਚਨੌਨ ਦਾ ਰਹੇਗਾ ਜੀ। ਠੀਕ ਹੈ ਜੀ, ਇਦਾਂ ਦੁਪੱਟੇ ਤੇ ਪੂਰੇ ਤੇ ਹੈਂਡ ਵਰਕ ਕੀਤਾ ਹੋਇਆ ਜੀ। ਜੀ ਲਵੈਂਡਰ ਕਲਰ ਬਹੁਤ ਹੀ ਪਿਆਰਾ ਕਲਰ ਹੈ ਜੀ ਤੇ ਇਹਦਾ ਡਿਜ਼ਾਈਨ ਵੀ ਬਹੁਤ ਸੋਹਣਾ ਹੈ ਜੀ, ਜਿਵੇਂ ਚੈੱਕ ਦੇ ਵਿੱਚ ਵਰਕ ਕੀਤਾ ਹੋਇਆ ਜੀ। ਤੇ ਨੀਚੇ ਘੇਰੇ ਦੀ ਡਿਜ਼ਾਈਨਿੰਗ ਵੀ ਬਹੁਤ ਸੋਹਣੀ ਹੈ, ਕਲਰ ਕੰਬੀਨੇਸ਼ਨ ਦੇਖੋ ਬਹੁਤ ਹੀ ਵਧੀਆ। ਇਧਰ ਬਾਜੂ ਦੀ ਡਿਜ਼ਾਈਨਿੰਗ ਆ ਗਈ ਜੀ, ਸਟਫ ਔਰਗੈਂਜ਼ਾ ਰਹੇਗਾ, ਕਰੇਪ ਦੇ ਵਿੱਚ ਬਾਟਮ ਰਹੇਗੀ ਜੀ ਇਹਦੀ ਤੇ ਪ੍ਰਿੰਟਡ ਦੁਪੱਟਾ ਰਹੇਗਾ ਜੀ। ਦੁਪੱਟੇ ਦੇ ਫੋਰ ਸਾਈਡ ਇਦਾਂ ਬੇਲ ਪਾਈ ਹੋਈ ਹੈ ਜੀ ਹੈਂਡ ਵਰਕ ਦੇ ਵਿੱਚ। ਵੀ ਬਹੁਤ ਪਿਆਰਾ ਸੂਟ ਹੈ ਜੀ, ਬਣ ਕੇ ਬਹੁਤ ਸੋਹਣਾ ਲੱਗੇਗਾ ਜੀ ਇਹ। ਪ੍ਰਿੰਟਡ ਦੁਪੱਟਾ ਜੀ ਇਹਦੇ ਨਾਲ, ਚਨੌਨ ਦੇ ਵਿੱਚ ਦੁਪੱਟਾ ਹੈ ਜੀ। ਹਾਂਜੀ, ਸਟਫ ਕਰੇਪ ਰਹੇਗਾ, ਸੈਂਟਰ ਦੇ ਵਿੱਚ ਵਰਕ ਹੈ ਜੀ ਗੋਲਡਨ ਤੇ ਫਰੋਜੀ ਕਲਰ ਦਾ, ਸਕਾਈ ਕਲਰ ਦਾ ਸਟਫ ਹੈ ਜੀ। ਇਹ ਪੂਰਾ ਸੂਟ ਹੈ ਜੀ ਇਹ ਸੇਮ ਕਲਰ ਦੇ ਵਿੱਚ, ਨੈਕ ਦੀ designing, totally hand work suit ਹੈ ਜੀ। ਇੱਧਰ ਬਾਜੂ ਦੀ ਡਿਜ਼ਾਈਨਿੰਗ ਆ ਗਈ ਜੀ। 3500 ਪ੍ਰਾਈਸ ਰਹੇਗਾ ਜੀ ਇਹਦਾ। ਇਹ ਦੁਪੱਟੇ ਤੇ ਵੀ ਵਰਕ ਹੈ ਜੀ, ਕੰਟਰਾਸਟ ਦੇ ਵਿੱਚ ਦੁਪੱਟਾ ਰਹੇਗਾ ਜੀ, ਇਦਾਂ ਦੁਪੱਟੇ ਤੇ ਵਰਕ ਆਏਗਾ ਜੀ। ਸਟਾਪ ਕਰ ਲਓ, ਠੀਕ ਹੈ। ਹਾਂਜੀ, ਗਾਜਰੀ ਪਿੰਕ ਕਲਰ ਹੈ ਜੀ, ਫਲਾਵਰਾਂ ਦੇ ਵਿੱਚ ਇਹਦਾ ਡਿਜ਼ਾਈਨ ਹੈ ਜੀ, ਫਰੰਟ ਦੇ ਉੱਤੇ ਇਦਾਂ ਡਿਜ਼ਾਈਨਿੰਗ ਕੀਤੀ ਹੋਈ ਹੈ। ਇਹ ਵੀ ਟੋਟਲੀ ਹੈਂਡ ਵਰਕ ਸੂਟ ਹੈ ਜੀ, ਕਲਰ ਵੀ ਬਹੁਤ ਪਿਆਰਾ ਹੈ ਜੀ ਇਹ। ਜਿਵੇਂ ਲਾਈਟ ਗੋਲਡਨ ਦਾ ਤੁਸੀਂ ਫਿਨਿਸ਼ਿੰਗ ਕਰਾ ਸਕਦੇ ਹੋ ਇਹਦੀ ਸਾਈਡਾਂ ਦੇ ਵਿੱਚ। ਇੱਧਰ ਬਾਜੂ ਦੀ ਡਿਜ਼ਾਈਨਿੰਗ ਹੈ ਜੀ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਨਾ ਹੀ ਹੈਵੀ ਹੈ ਤੇ ਨਾ ਹੀ ਲਾਈਟ ਹੈ, ਬਹੁਤ ਵਧੀਆ ਡਿਜ਼ਾਈਨ ਹੈ ਜੀ। ਪਲੇਨ ਬਾਟਮ ਰਹੇਗੀ ਜੀ ਇਹਦੇ ਨਾਲ, ਰਹੇਗੀ ਜੀ ਇਹਦੇ ਨਾਲ। ਹਾਂਜੀ, ਰਸਟ ਕਲਰ, ਇਹਦੀ ਡਿਜ਼ਾਈਨਿੰਗ ਬਹੁਤ ਹੀ ਵਧੀਆ ਡਿਜ਼ਾਈਨਿੰਗ ਹੈ ਜੀ। ਦੇਖੋ, ਨੇੜੇ ਤੋਂ ਦਿਖਾਉਂਦੇ ਹਾਂ ਤੁਹਾਨੂੰ। ਪੂਰਾ ਫਰੰਟ ਹੈਵੀ ਵਰਕ ਹੈ ਜੀ। ਫੁੱਲ ਕਰੇਪ ਦੇ ਵਿੱਚ ਸੂਟ ਰਹੇਗਾ ਜੀ ਇਹ। ਠੀਕ ਹੈ ਜੀ। ਤੇ ਨੀਚੇ ਘੇਰੇ ਦੀ ਡਿਜ਼ਾਈਨਿੰਗ, ਦਬਕਾ ਲਗਾ ਕੇ ਸਾਰਾ ਵਰਕ ਕੀਤਾ ਹੋਇਆ ਜੀ ਇਹ। ਇੱਧਰ ਬਾਜੂ ਦੀ ਡਿਜ਼ਾਈਨਿੰਗ ਆ ਗਈ ਜੀ। ਪੂਰਾ ਸੂਟ ਹੈ ਜੀ ਸੇਮ ਕਲਰ ਦੇ ਵਿੱਚ। ਫਿਰ ਔਨ ਕਰ ਲੈਣਾ। ਟਫ ਸ਼ਿਮਰ ਰਹੇਗਾ। ਇਹਦੀ ਡਿਜ਼ਾਈਨਿੰਗ ਦੇਖੋ, ਅਲੱਗ ਤੋਂ ਡਿਜ਼ਾਈਨਿੰਗ ਹੈ ਜੀ ਇਹਦੀ। ਇਦਾਂ ਫਲਾਵਰ ਪਾਇਆ ਹੈ ਜੀ ਸੈਂਟਰ ਦੇ ਵਿੱਚ। ਠੀਕ ਹੈ ਜੀ। ਨੀਚੇ ਘੇਰੇ ਦੀ ਡਿਜ਼ਾਈਨਿੰਗ ਵੀ ਬਹੁਤ ਵਧੀਆ, ਬੇਲ ਬਣੀ ਹੋਈ ਹੈ ਜੀ ਤੇ ਇਦਾਂ ਸਾਈਡਾਂ ਦੇ ਵਿੱਚ ਫਲਾਵਰ ਹੈ ਜੀ। 3250 ਪ੍ਰਾਈਸ ਰਹੇਗਾ ਜੀ। ਇਧਰ ਬਾਜੂ ਦੀ ਡਿਜ਼ਾਈਨਿੰਗ ਆ ਗਈ ਜੀ। ਇਦਾਂ ਦੀ ਡਿਜ਼ਾਈਨਿੰਗ ਹੈ ਜੀ ਸ਼ਰਟ ਦੀ। ਪਲੇਨ ਬਾਟਮ ਰਹੇਗੀ ਜੀ ਇਹਦੇ ਨਾਲ ਤੇ ਇਹਦੇ ਨਾਲ ਹੈਂਡ ਵਰਕ ਕੀਤਾ ਹੋਇਆ ਦੁਪੱਟਾ ਹੈ ਜੀ। 2.5 ਮੀਟਰ ਦਾ ਖੁੱਲਾ ਡੁੱਲਾ ਦੁਪੱਟਾ ਹੈ ਜੀ। ਫੋਰ ਸਾਈਡ ਇਦਾਂ ਲੈਸ਼ ਲੱਗੀ ਹੋਈ ਹੈ ਤੇ ਸੈਂਟਰ ਦੇ ਵਿੱਚ ਇਦਾਂ ਫਲਾਵਰ ਪਾਏ ਹੋਏ ਹੈ ਜੀ। ਟੋਟਲੀ ਹੈਂਡ ਵਰਕ ਸੂਟ ਹੈ ਜੀ ਇਹ। ਦੁਪੱਟਾ ਵੀ ਹੈਂਡ ਵਰਕ ਹੈ, ਸ਼ਰਟ ਵੀ ਹੈਂਡ ਵਰਕ ਹੈ। ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਅਗਲੀ ਵੀਡੀਓ ਵਿੱਚ ਫਿਰ ਮਿਲਦੇ ਹਾਂ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।